ਵੀਰੇ, ਤੂੰ ਘਰ ਕਦੋਂ ਆਏਂਗਾ? ਉਹ ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ। ਪ੍ਰੀਤ, ਉਹ ਸੱਚ, ਮੈਂ ਤਾਂ ਭੁੱਲ ਹੀ ਗਿਆ, ਦੀਦੀ ਆਈ ਹੈ ਬਾਹਰੋਂ ਜਹਾਜ਼ 'ਚ ਬੈਠ ਕੇ।
ਵਿੱਚ ਨਾ ਇਹ ਵਕਤ ਹੁੰਦਾ, ਇਹ ਕਦੋਂ ਪਲਟਦਾ ਕੁਛ ਨਹੀਂ ਪਤਾ। ਮਜਬੂਰੀ ਮਤਲਬ ਕਹਿ ਲਓ ਕੁਛ ਵੀ ਕਰਾ ਦਿੰਦੀ ਹੈ। ਇੱਕ ਟਾਈਮ ਆਇਆ ਕਿ ਮੈਨੂੰ ਨਹੀਂ ਲੱਗਿਆ ਕਿ ਯਾਰ ਮੇਰੇ ਕੋਲ ਮਤਲਬ ਖਾਣ ਪੀਣ ਨੂੰ ਵੀ ਥੋੜ੍ਹੀ ਦਿੱਕਤ ਪਰੇਸ਼ਾਨੀ ਜ਼ਿਆਦਾ ਹੋ ਗਈ ਸੀਗੀ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਮੇਰੀ ਨਜ਼ਰਾਂ ਦੇ ਵਿੱਚ।
ਬਿਲਕੁਲ।
ਜੇ ਮਾਨ ਸਾਹਿਬ ਨੇ ਗੀਤ ਗਾਇਆ ਸੀ ਵੀ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।
ਬਿਲਕੁਲ।
ਇੰਡਸਟਰੀ 'ਚ ਜਦੋਂ ਤੱਕ ਕੰਮ ਮਿਲ ਰਿਹਾ ਸੀ ਬਾਈ ਜੀ, ਉੱਧਰ ਕੰਮ ਕਰ ਰਿਹਾ ਸੀਗਾ ਮੈਂ। ਤੇ ਜਦੋਂ ਕੰਮ ਮਿਲਣਾ ਘੱਟ ਹੋ ਗਿਆ ਤੇ ਥੋੜ੍ਹਾ ਸਮਾਂ ਤਾਂ ਮੈਂ ਉਡੀਕ ਕੀਤੀ ਕਿ ਕਿਸੇ ਤਰ੍ਹਾਂ ਆਪਣੀ ਆਈ ਚਲਾਈ ਚੱਲਦੀ ਰਹੀ। ਤੇ ਮੈਨੂੰ ਐਂ ਲੱਗਿਆ ਵੀ ਯਾਰ ਹੁਣ ਵੀ ਜ਼ਿਆਦਾ ਲੰਬਾ ਨਹੀਂ ਚੱਲ ਸਕਦੇ ਇੱਦਾਂ। ਤੇ ਵੀ ਰਾਦਰ ਆਪਾਂ ਕੋਈ ਮਤਲਬ ਕੋਈ ਮਾੜਾ ਕੰਮ ਕਰੀਏ ਕਿਸੇ, ਕੋਈ ਹੱਥੀਂ ਮਿਹਨਤ ਹੀ ਕਰ ਲੈਂਦੇ। ਸ਼ੁਰੂ ਤੋਂ ਕਦੀ ਕਿਸੇ ਨੂੰ ਆਪ ਅੱਗੇ ਹੋ ਕੇ ਨਹੀਂ ਕਿਹਾ ਵੀ ਮੈਨੂੰ ਕੰਮ ਦਿਓ। ਉਹ ਮੇਰੀ ਕਮੀ ਹੈਗੀ ਹੈ ਕਿ ਮੇਰੇ ਤੋਂ ਨਹੀਂ ਕਿਹਾ ਜਾਂਦਾ।
ਬਿਲਕੁਲ।
ਤੇ ਫਿਰ ਅਗਰ ਮੁਲਾਕਾਤਾਂ ਵੀ ਹੁੰਦੀਆਂ ਤਾਂ ਮੈਂ ਕਿਸੇ ਨੂੰ ਕੀ ਕਹਾਂ ਵੀ ਮੇਰੇ ਹਾਲਾਤ ਮਾੜੇ ਹੋ ਰਹੇ ਆ ਜਾਂ ਮੇਰਾ ਘਰ ਦਾ ਸਿਸਟਮ ਖਰਾਬ ਹੋ ਰਿਹਾ, ਮੇਰੀ ਮਦਦ ਕਰੋ। ਉਹ ਮੇਰੇ ਤੋਂ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਇੰਟਰਵਿਊ ਬੇਹੱਦ ਖਾਸ ਹੋਣੇ ਵਾਲੀ ਹੈ ਕਿਉਂਕਿ ਤੁਹਾਨੂੰ ਅਜਿਹੇ ਸ਼ਖਸ ਨਾਲ ਮਿਲਾਵਾਂਗੇ ਜਿਸ ਦਾ ਤੁਸੀਂ ਕਾਫੀ ਸਾਲਾਂ ਪਹਿਲਾਂ ਫਿਲਮ ਦੇ ਵਿੱਚ ਦੇਖਿਆ ਹੋਊਗਾ। ਤਾਂ ਅੱਜ ਉਹ ਸਾਡੇ ਨਾਲ ਨੇ। ਉਹ ਅੱਜ ਫੂਡ ਵੈਨ ਜਿਹੜੀ ਕਿ ਦਾ ਕੰਮ ਮੋਹਾਲੀ ਦੇ ਵਿੱਚ ਕਰ ਰਹੇ ਨੇ, ਸਾਡੇ ਨਾਲ ਮੌਜੂਦ ਨੇ ਮਨਿੰਦਰ ਵੈਲੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you.
ਮੈਂ ਕਹਿੰਦਾ ਪਹਿਲਾਂ ਡਾਇਲੋਗ ਤੋਂ ਤੁਹਾਡੀ ਸ਼ੁਰੂਆਤ ਕਰਾਂਗੇ, ਲੋਕਾਂ ਨੂੰ ਪਤਾ ਲੱਗੂਗਾ ਵੀ ਆਖਿਰ ਮਨਿੰਦਰ ਵੈਲੀ ਕੌਣ ਹੈ।
ਹਾਂ, ਨਹੀਂ, ਕੋਈ ਗੱਲ ਨਹੀਂ। Hashar film ਸੀਗੀ ਪਹਿਲੀ ਮੇਰੀ, ਉਸ ਤੋਂ ਬਾਅਦ ਕਾਫੀ ਫਿਲਮਾਂ ਕੀਤੀਆਂ ਮੈਂ।
ਜੀ।
ਤੇ Hashar ਬਹੁਤ ਵੱਡੀ ਹਿੱਟ ਸੀਗੀ।
ਬਿਲਕੁਲ।
ਤੇ ਉਹਦੇ ਕਰਕੇ ਅੱਜ ਤੱਕ ਦੁਨੀਆ ਜਾਣਦੀ ਹੈ ਜ਼ਿਆਦਾ।
ਬਿਲਕੁਲ।
ਤੇ ਉਸ ਕਾਫੀ ਮਤਲਬ ਡਾਇਲੋਗਸ ਹਿੱਟ ਸੀਗੇ ਤੇ ਇੱਕ ਡਾਇਲੋਗ ਤਾਂ ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਉਹੀ ਹੁਣ ਕੰਟੀਨਿਊਟੀ ਵਿੱਚ ਚੱਲ ਰਿਹਾ।
ਅੱਜ ਨਵਾਂ ਹੋ ਜਾਵੇ ਮੈਂ ਕਹਿੰਦਾ ਫਿਰ।
ਹਾਂ, ਕੁਛ ਕੋਈ ਹੋਰ ਡਾਇਲੋਗ ਸੁਣਾ ਦਿੰਦਾ। ਉਸ 'ਚ ਸੀ,
ਪ੍ਰੀਤ, ਪ੍ਰੀਤ, ਉਹ ਸੱਚ, ਮੈਂ ਤਾਂ ਭੁੱਲ ਹੀ ਗਿਆ, ਦੀਦੀ ਆਈ ਹੈ ਬਾਹਰੋਂ ਜਹਾਜ਼ 'ਚ ਬੈਠ ਕੇ।
ਕਿਆ ਬਾਤ ਹੈ, ਕਿਆ ਬਾਤ। ਜਦੋਂ ਮੈਂ ਕਹਿੰਦਾ ਸਮਾਂ ਨਾ, ਉਹ ਪੁਰਾਣਾ ਸਮਾਂ ਤਾਂ ਅੱਜ ਦਾ ਨਵਾਂ ਸਮਾਂ ਆ।
ਹਾਂਜੀ, ਹਾਂਜੀ।
ਉਹ ਸਮਾਂ ਕਿਵੇਂ ਦਾ ਸੀਗਾ ਜਦੋਂ ਫਿਲਮ ਕੀਤੀ ਹੈ ਨਾ, ਜਜ਼ਬਾ ਕੁਝ ਹੋਰ ਸੀਗਾ। ਅੱਜ ਉਦੋਂ ਮੈਂ ਕਹਿੰਦਾ ਉਮਰ ਤੁਹਾਡੀ ਘੱਟ ਹੋਣੀ ਮੇਰੇ ਹਿਸਾਬ ਨਾਲ।
ਹਾਂਜੀ, ਹਾਂਜੀ।
ਕਿੰਨੀ ਉਮਰ ਸੀ ਉਸ ਸਮੇਂ?
ਉਸ ਸਮੇਂ ਅਰਾਊਂਡ 16-17 ਸਾਲ ਦੀ ਉਮਰ ਸੀਗੀ।
ਤੇ ਅੱਜ ਕਿੰਨੀ ਹੋ ਗਈ?
ਬਸ ਲਗਾ ਲਓ ਤੁਸੀਂ 2008 ਚ ਕੀਤੀ ਸੀਗੀ ਤੇ ਉਸ ਹਿਸਾਬ ਨਾਲ।
24 ਚੱਲ ਰਿਹਾ ਹੁਣ।
ਹਾਂ, 24 ਚੱਲ ਰਿਹਾ, ਮਤਲਬ ਹੁਣ ਹੈਗੀ ਹੈ 35 ਦੇ ਕਰੀਬ ਤਾਂ ਹੈਗੀ ਹੈ, 30 35।
ਪਹਿਲਾਂ ਮੈਂ ਕਹਿੰਦਾ ਦਾੜੀ ਵੀ ਨਹੀਂ ਸੀਗੀ, ਹੁਣ ਤਾਂ ਮਤਲਬ ਦਾੜੀ ਆ ਚੁੱਕੀ ਹੈ।
ਧੌਲੇ ਵੀ ਆ ਗਏ ਬਾਈ।
ਧੌਲੇ ਤੇ ਚਲੋ ਆਉਣੇ ਹੀ ਆਉਣੇ ਆ। ਤੇ ਜਜ਼ਬੇ ਦੀ ਗੱਲ ਕਰਾਂ ਤੁਹਾਡੇ ਦੀ, ਹਨਾ?
ਹਾਂਜੀ ਹਾਂਜੀ।
ਫਿਲਮਾਂ ਪੰਜਾਬੀ 'ਚ ਵੀ ਕਰੀਆਂ ਤੁਸੀਂ, ਹਨਾ, ਇੰਡਸਟਰੀ ਦੇ ਵਿੱਚ, ਤੇ ਬਾਲੀਵੁੱਡ ਤੱਕ ਵੀ ਸਫ਼ਰ ਤੁਹਾਡਾ ਰਿਹਾ। ਤੇ ਅੱਜ ਮਨਿੰਦਰ ਵੈਲੀ ਫੂਡ ਵੈਨ ਜਿਹੜਾ ਕਿ ਇੱਥੇ ਚਲਾ ਰਿਹਾ ਮੋਹਾਲੀ ਦੇ ਵਿੱਚ, ਇਹ ਵੀ ਚਲੋ ਵਧੀਆ ਕੰਮ, ਹੱਥੀਂ ਕੰਮ ਹੈ, ਮਿਹਨਤੀ ਕਰ ਰਹੇ ਹੋ ਨਾ। ਕਿਵੇਂ ਮਤਲਬ ਕਿ ਸਬੱਬ ਕਿਵੇਂ ਬਣ ਗਿਆ ਇੱਧਰ ਨੂੰ?
ਬਾਈ ਜੀ ਦੇਖੋ, ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਮੇਰੀ ਨਜ਼ਰਾਂ ਦੇ ਵਿੱਚ। ਜੇ ਮਾਨ ਸਾਹਿਬ ਨੇ ਗੀਤ ਗਾਇਆ ਸੀ ਵੀ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਤੇ ਦੇਖੋ, ਤੁਸੀਂ ਅੱਜ ਇੰਟਰਵਿਊ ਲੈਣ ਆਏ ਹੋ, ਅਗਰ ਇਹ ਚੰਗੀ ਇੰਟਰਵਿਊ ਹੈ, ਮੈਂ ਕੋਈ ਚੰਗਾ ਹੀ ਕੰਮ ਕਰ ਰਿਹਾ, ਮਿਹਨਤ ਕਰ ਰਿਹਾ। ਜੇ ਇਹੀ ਇੰਟਰਵਿਊ ਹੁੰਦੀ ਵੀ ਕਾਕਾ, Hashar film ਵਾਲਾ ਕਾਕਾ, Babbu Maan ਦੇ ਛੋਟੇ ਭਰਾ ਦਾ ਰੋਲ ਕਰਨ ਵਾਲੇ ਨੇ ਚੈਨ ਖਿੱਚ ਲਈ, ਕਿਸੇ ਰਾਹ ਜਾਂਦੇ ਦਾ ਪਰਸ ਲੁੱਟ ਲਿਆ, ਖੋਹ ਲਿਆ, ਤੇ ਉਹਦੇ ਨਾਲ ਤਾਂ ਵਧੀਆ ਨਾ ਕਿ ਜੀ ਮੈਂ ਅਗਰ ਖਾਣ ਪੀਣ ਦਾ ਕੰਮ ਜਾਂ ਰੋਡ ਦੇ ਉੱਤੇ ਹੀ ਭਾਵੇਂ ਰਾਜਮਾ, ਕੜੀ ਚੌਲ ਜਾਂ ਥਾਲੀਆਂ ਜਾਂ ਵੈਜ ਨੋਨ ਵੈਜ ਸਰਵ ਕਰ ਰਿਹਾ, ਸੋ ਉਹਦੇ ਨਾਲੋਂ ਮੱਚ ਬੈਟਰ ਚੀਜ਼ ਹੈ ਮਿਹਨਤ ਕਰ ਰਿਹਾ। ਤੇ ਬਾਕੀ ਪਰਮਾਤਮਾ ਦੇ ਹੱਥ 'ਚ ਹੈ ਭਾਗ ਲਗਾਉਣਾ। ਤੇ ਰਹੀ ਗੱਲ ਇੰਡਸਟਰੀ ਦੀ, ਇੰਡਸਟਰੀ 'ਚ ਜਦੋਂ ਤੱਕ ਕੰਮ ਮਿਲ ਰਿਹਾ ਸੀ ਬਾਈ ਜੀ, ਉੱਧਰ ਕੰਮ ਕਰ ਰਿਹਾ ਸੀਗਾ ਮੈਂ। ਤੇ ਜਦੋਂ ਕੰਮ ਮਿਲਣਾ ਘੱਟ ਹੋ ਗਿਆ ਤੇ ਥੋੜ੍ਹਾ ਸਮਾਂ ਤਾਂ ਮੈਂ ਉਡੀਕ ਕੀਤੀ ਕਿ ਕਿਸੇ ਤਰ੍ਹਾਂ ਆਪਣੀ ਆਈ ਚਲਾਈ ਚੱਲਦੀ ਰਹੀ। ਕੁਝ ਸੇਵਿੰਗ ਸੀਗੀਆਂ, ਉਹ ਉਹਦੇ ਨਾਲ ਖਤਮ ਹੋ ਗਈਆਂ ਕੁਝ, ਫਿਰ ਯਾਰਾਂ ਦੋਸਤਾਂ ਤੋਂ ਇੱਧਰ ਉੱਧਰੋਂ ਫਿਰ ਮਾੜਾ ਮੋਟਾ, ਕਿਉਂਕਿ ਉਹ ਲਾਈਫ ਸਟਾਈਲ ਨੂੰ ਮੇਨਟੇਨ ਰੱਖਣ ਲਈ ਕਰਨਾ ਪਿਆ। ਫਿਰ ਮੈਂ ਇੱਕ ਟਾਈਮ ਤੇ ਮੈਨੂੰ ਐਂ ਲੱਗਿਆ ਵੀ ਯਾਰ ਹੁਣ ਵੀ ਜ਼ਿਆਦਾ ਲੰਬਾ ਨਹੀਂ ਚੱਲ ਸਕਦੇ ਇੱਦਾਂ, ਤੇ ਵੀ ਰਾਦਰ ਆਪਾਂ ਕੋਈ ਮਤਲਬ ਕੋਈ ਮਾੜਾ ਕੰਮ ਕਰੀਏ ਕਿਸੇ, ਕੋਈ ਹੱਥੀਂ ਮਿਹਨਤ ਹੀ ਕਰ ਲੈਂਦੇ ਹਾਂ। ਤੇ ਬਸ ਫਿਰ ਇੱਦਾਂ ਮਤਲਬ ਮੇਰੇ ਫਾਦਰ ਸਾਹਿਬ ਨੇ, ਮੇਰੀ ਫੈਮਿਲੀ ਨੇ ਸਪੋਰਟ ਕੀਤੀ ਹੈ। ਤੇ ਮੈਂ ਫਿਰ ਇੱਕ ਛੋਟਾ ਪਹਿਲੇ ਟੇਬਲ ਲਗਾਇਆ ਸੀਗਾ, ਫਿਰ ਉਸ ਤੋਂ ਥੋੜ੍ਹੀ ਕਸਟਮਰਸ ਨੂੰ ਟੇਸਟ ਪਸੰਦ ਆਇਆ, ਥੋੜ੍ਹਾ ਕੰਮ ਵਧਿਆ। ਕਰਦੇ ਕਰਦੇ ਅੱਜ ਮੈਂ 20-22 ਆਈਟਮਸ ਰੱਖੀਆਂ ਹੋਈਆਂ ਖਾਣ ਪੀਣ ਦੀਆਂ, ਵੈਜ ਤੇ ਨੋਨ ਵੈਜ ਦੀਆਂ। ਬ੍ਰੇਕਫਾਸਟ ਤੇ ਲੰਚ ਹੈ ਮੇਰੇ ਕੋਲ, ਬਾਕੀ ਚਾਹ, ਲੱਸੀ ਵਗੈਰਾ ਸਭ ਕੁਝ ਆਲ ਓਵਰ, ਮਤਲਬ ਅਗਰ ਤੁਸੀਂ ਇੱਕ ਮਤਲਬ ਕਾਰਟ ਦੇ ਉੱਤੇ ਤੁਹਾਨੂੰ ਓਵਰਆਲ ਹਰ ਚੀਜ਼ ਮਿਲ ਜੇਗੀ ਤਕਰੀਬਨ।
ਮਨਿੰਦਰ, ਕਿਵੇਂ ਦੇਖਦੇ ਹੋ, ਕਾਰਨ ਕੀ ਸਮਝਦੇ ਹੋ ਵੱਡਾ? ਕਿਉਂਕਿ ਇੱਕ ਨਾਮੀ, ਮੈਂ ਕਹਿੰਦਾ ਨਾਮ ਸੀ ਤੁਹਾਡਾ, ਹਨਾ, ਹਾਸ਼ਰ ਮੂਵੀ ਜਦੋਂ ਪੰਜਾਬੀ ਇੰਡਸਟਰੀ ਮੈਂ ਕਹਿੰਦਾ ਪਹਿਲੀ ਮੂਵੀ ਸੀ ਜਿਹੜੀ ਹਿੱਟ ਹੋਈ ਸੀਗੀ, ਹਨਾ?
ਹਾਂਜੀ।
ਤੇ ਉਧਰ ਤੋਂ ਲੈ ਕੇ ਫਿਰ ਇੱਧਰ ਕਿਵੇਂ, ਮਤਲਬ ਕਿ ਉਹ ਦੌਰ ਕੀ ਸੀਗਾ, ਮਤਲਬ ਕਿ ਇੱਕ ਕਰੋਨਾ ਵੀ ਆ ਗਿਆ ਸੀ ਕਹਿੰਦੇ ਵਿੱਚ ਨੂੰ, ਹਨਾ?
ਹਾਂਜੀ ਹਾਂਜੀ।
ਕੀ ਕਾਰਨ ਸਮਝਦੇ ਹੋ ਚੀਜ਼ਾਂ ਨੂੰ ਲੈ ਕੇ?
ਬਾਈ ਜੀ, ਐਕਚੁਅਲ ਦੇ ਵਿੱਚ ਨਾ ਇਹ ਵਕਤ ਹੁੰਦਾ, ਇਹ ਕਦੋਂ ਪਲਟਦਾ ਕੁਝ ਨਹੀਂ ਪਤਾ। ਤੇ ਸਮਾਂ ਤਾਂ ਮੇਰਾ ਹੁਣ ਵੀ ਚੰਗਾ, ਮੈਨੂੰ ਮਾੜਾ ਨਹੀਂ ਕਹਿੰਦਾ।
ਬਿਲਕੁਲ।
ਤੇ ਉਦੋਂ ਵੀ ਕੰਮ ਕਰ ਰਿਹਾ ਸੀ, ਹੁਣ ਵੀ ਕੰਮ ਕਰ ਰਿਹਾ। ਫਰਕ ਇਹ ਆ ਵੀ ਉਦੋਂ ਥੋੜ੍ਹੀ ਸ਼ੋਸ਼ੇ ਵਾਲੀ ਲਾਈਫ ਸੀਗੀ, ਸਿਲਵਰ ਸਕਰੀਨ ਸੀਗੀ, ਤੇ ਅੱਜ ਪਰਦੇ ਦੇ ਪਿੱਛੇ ਦੀ ਸੱਚਾਈ ਹੈ ਕਿ ਅਗਰ ਮਜਬੂਰੀ ਮਤਲਬ ਕਹਿ ਲਓ ਕੁਝ ਵੀ ਕਰਾ ਦਿੰਦੀ ਹੈ। ਇੱਕ ਟਾਈਮ ਆਇਆ ਕਿ ਮੈਨੂੰ ਨਹੀਂ ਲੱਗਿਆ ਕਿ ਯਾਰ ਮੇਰੇ ਕੋਲ ਮਤਲਬ ਖਾਣ ਪੀਣ ਨੂੰ ਵੀ ਥੋੜ੍ਹੀ ਦਿੱਕਤ ਪਰੇਸ਼ਾਨੀ ਜ਼ਿਆਦਾ ਹੋ ਗਈ ਸੀਗੀ। ਫਿਰ ਮੈਨੂੰ ਲੱਗਿਆ ਕਿ ਪਰਸਨਲੀ ਯਾਰ ਕੁਛ ਤਾਂ ਕਰਨਾ ਹੀ ਚਾਹੀਦਾ, ਤੇ ਮੈਂ ਮਿਹਨਤ ਵਾਲੇ ਪਾਸੇ ਆ ਗਿਆ। ਬਾਕੀ ਨਾਮ ਦੀ ਗੱਲ ਰਹੀ ਤੇ ਅਗਰ ਮੇਰਾ ਨਾਮ ਐਵੇਂ ਕਾਟ ਲਗਾਉਣ ਨਾਲ ਖਰਾਬ ਹੁੰਦਾ ਹੈ ਤੇ ਫਿਰ ਤਾਂ ਮੈਨੂੰ ਸੁਸਾਈਡ ਕਰ ਲੈਣੀ ਚਾਹੀਦੀ ਹੈ ਵੀ ਜੇ ਮੈਂ ਸੋਚਾਂ ਕਿ ਅਗਰ ਐਡਾ ਵੱਡਾ ਹੈ। ਬਾਈ ਜੀ, ਹਨੀ ਸਿੰਘ ਭਾਜੀ, ਅਚਾਨਕ ਉਹਨਾਂ ਦਾ ਟਾਈਮ ਸੀਗਾ ਤਾਂ ਉਹਨਾਂ ਤੋਂ ਵੱਡਾ ਸਟਾਰ ਕੋਈ ਨਹੀਂ ਸੀਗਾ। ਫਿਰ ਉਹਨਾਂ ਦਾ ਟਾਈਮ ਇਹੋ ਜਿਹਾ ਆਇਆ ਕਿ ਸਾਰਾ ਕੁਝ ਹੀ ਉਲਟ ਹੋ ਗਿਆ, ਹਨਾ। ਤੇ ਹੁਣ ਗੱਲ ਇਹ ਹੁੰਦੀ ਹੈ ਨਾ ਵੀ ਉਹਨਾਂ ਕੋਲ ਜ਼ਿਆਦਾ ਸੇਵਿੰਗ ਸੀਗੀ ਜਾਂ ਜ਼ਿਆਦਾ ਬੈਕਅਪ ਸੀਗਾ, ਸਾਰਾ ਕੁਝ ਸੀਗਾ, ਉਹ ਮੇਨਟੇਨ ਕਰ ਰਿਹਾ, ਹੈਂਡਲ ਕਰ ਰਿਹਾ। ਅਦਰਵਾਈਜ਼ ਮੇਰੀ ਜਗ੍ਹਾ ਕੋਈ ਵੀ ਹੋਏਗਾ ਤੇ ਮੈਨੂੰ ਨਹੀਂ ਲੱਗਦਾ ਅਗਰ ਮੈਨੂੰ ਇੰਡਸਟਰੀ 'ਚੋਂ ਕੋਈ ਵੀ ਬੰਦਾ ਆ ਕੇ ਸ਼ਾਇਦ ਗਲਤ ਕਵੇ ਕਿ ਜਾਂ ਮੈਂ ਮਤਲਬ ਅਗਰ ਉੱਧਰ ਕੰਮ ਨਹੀਂ ਤਾਂ ਮੈਂ ਕੋਈ ਹੋਰ ਕੰਮ ਨਾ ਕਰਾਂ, ਇਹ ਤਾਂ ਨਹੀਂ ਹੁੰਦਾ।
ਮਨਿੰਦਰ, ਬੱਬੂ ਭਾਈ ਨਾਲ ਗੱਲ ਨਹੀਂ ਹੋਈ ਕਿਉਂਕਿ ਫਿਲਮਾਂ ਉਹਨਾਂ ਨੇ ਕਾਫੀ ਕੀਤੀਆਂ ਨੇ, ਹਨਾ, ਉਸ ਤੋਂ ਬਾਅਦ ਵੀ ਤੁਹਾਡਾ ਛੋਟੇ ਭਰਾ ਦਾ ਕਿਰਦਾਰ ਸੀ ਉਹਦੇ Hashar film ਦੇ ਵਿੱਚ, ਹਨਾ, ਤੇ ਉਸ ਤੋਂ ਬਾਅਦ ਕੋਈ ਮਤਲਬ ਮੇਲ ਮਿਲਾਪ ਨਹੀਂ ਹੋਇਆ ਤੁਹਾਡਾ?
ਦੇਖੋ ਬਾਈ ਜੀ, ਗੱਲ ਇਹ ਹੈ ਕਿ ਮੇਲ ਮਿਲਾਪ ਤਾਂ ਮੇਰਾ ਸਾਰਿਆਂ ਨਾਲ ਹੁੰਦਾ ਰਹਿੰਦਾ। ਗੱਲ ਇਹ ਹੈ ਜੀ, ਮੈਂ ਜਦੋਂ ਕੰਮ ਕਰਦਾ ਸੀਗਾ, ਮੈਂ ਉਦੋਂ ਵੀ ਜਿੰਨਾ ਕੰਮ ਕੀਤਾ ਮੈਂ ਆਪਦੇ ਸਿਰ ਤੇ ਕੀਤਾ, ਮਤਲਬ ਜੋ ਮੈਨੂੰ ਆਫਰਸ ਆਈਆਂ ਮੈਂ ਕੁਛ ਐਕਸੈਪਟ ਕੀਤੀਆਂ, ਕੁਛ ਛੋੜਤੀਆਂ। ਤੇ ਮਤਲਬ ਮੈਂ ਸ਼ੁਰੂ ਤੋਂ ਕਦੀ ਕਿਸੇ ਨੂੰ ਆਪ ਅੱਗੇ ਹੋ ਕੇ ਨਹੀਂ ਕਿਹਾ ਵੀ ਮੈਨੂੰ ਕੰਮ ਦਿਓ। ਉਹ ਮੇਰੀ ਕਮੀ ਹੈਗੀ ਹੈ ਕਿ ਮੇਰੇ ਤੋਂ ਨਹੀਂ ਕਿਹਾ ਜਾਂਦਾ। ਤੇ ਫਿਰ ਅਗਰ ਮੁਲਾਕਾਤਾਂ ਵੀ ਹੁੰਦੀਆਂ ਤਾਂ ਮੈਂ ਕਿਸੇ ਨੂੰ ਕੀ ਕਵਾਂ ਵੀ ਮੇਰੇ ਹਾਲਾਤ ਮਾੜੇ ਹੋ ਰਹੇ ਆ ਜਾਂ ਮੇਰਾ ਘਰ ਦਾ ਸਿਸਟਮ ਖਰਾਬ ਹੋ ਰਿਹਾ, ਮੇਰੀ ਮਦਦ ਕਰੋ। ਉਹ ਮੇਰੇ ਤੋਂ ਨਹੀਂ ਹੁੰਦੀ, ਮੇਰੇ ਤੋਂ ਨਹੀਂ ਕਿਹਾ ਨਹੀਂ ਜਾਂਦਾ ਆਪ।
ਪਰ ਕਿਤੇ ਨਾ ਕਿਤੇ ਆਪਾਂ ਸ਼ੇਅਰ ਜ਼ਰੂਰ ਕਰ ਲੈਂਦੇ ਹਾਂ, ਹਨਾ। ਇੰਡਸਟਰੀ ਦੇ ਵਿੱਚ ਤੁਸੀਂ ਜਾਣਦੇ ਹੋਵੋਗੇ, ਨਾਮੀ ਕਲਾਕਾਰਾਂ ਨੂੰ ਵੀ ਜਾਣਦੇ ਹੋਵੋਗੇ, ਜਿਨ੍ਹਾਂ ਨੂੰ ਪਤਾ ਹੋਊਗਾ ਵੀ ਅੱਜ ਮਨਿੰਦਰ ਫੂਡ ਵੈਨ ਜਿਹੜਾ ਕਿ ਮੋਹਾਲੀ ਦੇ ਵਿੱਚ ਲਗਾ ਰਿਹਾ ਆ, ਕਿਤੇ ਨਾ ਕਿਤੇ ਤਾਂ ਕਿਸੇ ਨੂੰ ਤਾਂ ਪਤਾ ਹੋਊਗਾ ਚੀਜ਼ਾਂ ਬਾਰੇ।
ਦੇਖੋ, ਮੈਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ ਪਤਾ, ਲੇਕਿਨ ਹੁਣ ਪਤਾ ਲੱਗ ਗਿਆ। ਹੁਣ ਕੋਈ ਅੱਗੇ ਆਏਗਾ ਤਾਂ ਦੇਖ ਲਾਂਗਾ ਜੀ, ਕੋਈ ਅਗਰ ਮੈਨੂੰ ਕੋਈ ਕੰਮ ਆਉਂਦਾ ਜਾਂ ਕੁਛ ਹੈ। ਬਾਕੀ ਮੈਨੂੰ ਕੋਈ ਕਿਸੇ ਨਾਲ ਸ਼ਿਕਾਇਤ ਜਾਂ ਗਿਲਾ ਨਹੀਂ ਹੈਗਾ। ਇੰਡਸਟਰੀ ਹੈ, ਉਹ ਮੇਰਾ ਪਰਿਵਾਰ ਹੈ, ਉਹ ਵੀ ਉਹ ਆਪਣਾ ਕੰਮ ਕਰ ਰਿਹਾ। ਸ਼ਾਇਦ ਹੋ ਸਕਦਾ ਨਹੀਂ ਪਤਾ ਹੋਊਗਾ ਜਾਂ ਅੱਜ ਪਤਾ ਲੱਗਿਆ ਤਾਂ ਸ਼ਾਇਦ ਕੋਈ ਮਦਦ ਲਈ ਕੋਈ ਕੰਮ, ਕੋਈ ਫਿਲਮਾਂ ਕੁਛ ਆ ਜਾਣ ਵਾਪਸੀ ਤੇ। ਤੇ ਬਾਕੀ ਜਾਂ ਫਿਰ ਸ਼ਾਇਦ ਹੋ ਸਕਦਾ ਮੇਰੀ ਕਲਾ 'ਚ ਕੋਈ ਕਮੀ ਹੋਣੀ ਵੀ ਜਿਹੜਾ ਨਹੀਂ ਆ ਸਕਿਆ ਜਾਂ ਕੁਛ।
ਅਸੀਂ, ਮੈਂ ਕਹਿੰਦਾ ਤੁਹਾਡੇ ਤੋਂ ਛੋਟੇ ਆ, ਪਰ ਅਸੀਂ ਹਸ਼ਰ ਵੀ ਦੇਖੀ ਆ, ਉਸ ਦੇ ਵੀ ਤੁਹਾਡੀ ਐਕਟਿੰਗ ਵੀ ਦੇਖੀ, ਬਾ ਕਮਾਲ ਆ। ਅਸੀਂ ਖੁਦ ਕਹਿੰਦੇ ਆ ਇਹ ਚੀਜ਼ਾਂ ਵੀ ਤੁਹਾਡੀ ਐਕਟਿੰਗ ਵੀ ਵੱਖਰੀ ਉਸ ਸਮੇਂ, ਕਿਉਂਕਿ ਇੱਕ ਕਹਿ ਦਈਏ ਆਪਾਂ ਵੀ ਛੋਟਾ ਬੱਚਾ ਜਿਹਨੂੰ ਕਹਿ ਦਿੰਦੇ ਆਪਾਂ, ਦਿਮਾਗ ਛੋਟਾ ਸੀਗਾ, ਉਸ ਦਾ ਤੁਸੀਂ ਰੋਲ ਕੀਤਾ ਸੀਗਾ, ਬਹੁਤ ਔਖਾ ਇਹ ਚੀਜ਼ਾਂ ਕਰਨੀਆਂ। ਤੇ ਤੁਸੀਂ ਕੰਮ ਕਰ ਸਕਦੇ ਹੋ ਮੈਂ ਤਾਂ ਕਹਿੰਦਾ, ਪਰ ਕਿਤੇ ਨਾ ਕਿਤੇ ਚਲੋ ਆ ਜਾਂਦੀ ਹੈ, ਉਤਾਰ ਚੜ੍ਹਾਅ ਆ ਜਾਂਦੇ ਆ ਜ਼ਿੰਦਗੀ ਦੇ ਵਿੱਚ।
ਬਾਈ ਜੀ, ਗੱਲ ਇਹ ਹੈ ਵੀ ਕਾਬਲੀਅਤ ਤਾਂ ਮੇਰੇ 'ਚ ਹਜੇ ਵੀ ਮੈਨੂੰ ਲੱਗਦਾ ਵੀ ਮੈਂ ਡਿਫਰੈਂਟ ਰੋਲਸ ਕਰ ਸਕਦਾ। ਤੁਸੀਂ ਮੇਰੀ ਜਿੰਨੀ ਫਿਲਮਾਂ ਦੇਖੋਗੇ, ਮੈਂ ਉਹਦੇ 'ਚ ਕੋਈ ਇਹ ਤਾਂ ਹੈ ਨਹੀਂ ਵੀ ਕੋਮਿਕ ਰੋਲ ਹੀ ਕੀਤੇ ਹੋਏ ਆ ਜਾਂ ਕੁਛ ਹੈ। ਮੈਂ ਹਰ ਤਰ੍ਹਾਂ ਦੇ ਅਲੱਗ-ਅਲੱਗ, ਕਿਸੇ 'ਚ ਭਰਾ ਦਾ ਕਰੈਕਟਰ ਹੈ, ਕਿਸੇ 'ਚ ਦੋਸਤ ਹੈ, ਕਿਸੇ 'ਚ ਮੈਂਟਲੀ ਰਿਟਾਰਡਡ ਹੈ, ਕਿਸੇ 'ਚ ਹਸਾਉਣ ਵਾਲਾ ਹੈ। ਮਤਲਬ ਅਗਰ ਕੋਈ ਨੈਗੇਟਿਵ ਕੋਈ ਵੀ ਤਰ੍ਹਾਂ ਦਾ ਕਰੈਕਟਰ ਹੋਵੇ ਮੈਂ ਕਰ ਸਕਦਾ। ਕੋਈ ਇੱਦਾਂ ਨਹੀਂ ਹੈ ਕਿ ਮੈਂ ਇੱਕ ਮੇਰੇ 'ਤੇ ਛਾਪ ਲੱਗੀ ਹੋਈ ਹੈ ਕੋਈ ਇੱਕ ਤਰ੍ਹਾਂ ਦੇ ਕਰੈਕਟਰ ਦੀ।
ਹਾਲਾਂਕਿ Hashar ਤੋਂ ਬਾਅਦ ਡਾਇਰੈਕਟਰ ਕਹਿੰਦੇ ਸੀਗੇ ਵੀ ਯਾਰ ਇਹ ਛਾਪ ਨਾ ਲੱਗ ਜੇ ਕਿਸੇ ਮੈਂਟਲੀ ਰਿਟਾਰਡਡ ਵਾਲੀ, ਬਟ ਉਹ ਛਾਪ ਹਟਾਤੀ ਸੀਗੀ ਨਾਲ ਹੀ ਅਗਲੀ ਫਿਲਮ 'ਚ ਹੀ। ਲੋਕਾਂ ਨੂੰ ਸਮਝ ਆ ਗਈ ਸੀ ਵੀ ਇਹ ਆਰਟਿਸਟ ਹੈ, ਇਹ ਕੋਈ ਨਹੀਂ। ਤਾਂ ਉਦੋਂ ਕਈਆਂ ਨੂੰ ਸੀਗਾ ਵੀ ਸੱਚੀ 'ਚ ਮੈਂਟਲੀ ਰਿਟਾਰਡਡ ਬੱਚਾ ਲੈ ਲਿਆ ਜਾਂ Babbu Maan ਦਾ ਕੋਈ ਕਿਤੇ ਸਗਾ ਹੀ ਬ੍ਰਦਰ ਹੈ ਜਾਂ ਕੋਈ ਕਜ਼ਨ ਹੈ ਜਾਂ ਕੁਛ ਹੈ। ਇੱਦਾਂ ਦਾ ਨਹੀਂ, ਆਰਟਿਸਟ ਸੀਗਾ ਮੈਂ, ਆਰਟਿਸਟ ਐਜ਼
ਫਿਲਮ ਦੇ ਵਿੱਚ ਆਪਾਂ ਦੇਖਿਆ ਭਰਾ ਦੀ ਇੱਕ ਜਗ੍ਹਾ, ਛੋਟੇ ਭਰਾ ਦੀ ਜਗ੍ਹਾ ਸੀਗੀ ਬਿਲਕੁਲ, ਜਿਹੜੀ ਫਿਲਮ 'ਚ ਦੇਖਣ ਨੂੰ ਮਿਲੀ ਆ, ਹਨਾ? ਤੁਸੀਂ ਹੋਰ ਵੀ ਮੈਂ ਕਹਿੰਦਾ ਡਾਇਲੋਗ ਸੀਗੇ ਤੁਹਾਡੇ, ਇੱਕ ਅੱਧਾ ਡਾਇਲੋਗ ਮੈਂ ਕਹਿੰਦਾ ਹੋਰ ਹੋ ਜਾਵੇ ਨਾਲ ਨਾਲ।
ਇੱਕ ਹੋਰ ਜਿਹੜਾ ਕਾਫੀ ਫੇਮਸ ਹੋਇਆ ਸੀਗਾ,
ਵੀਰੇ, ਤੂੰ ਘਰ ਕਦੋਂ ਆਏਂਗਾ? ਉਹ ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ, ਵੀਰਾ ਗੁੰਮ ਗਿਆ।
ਸੋ ਇਹ ਡਾਇਲੋਗ ਵੀ ਕਾਫੀ।
ਉਹੀ ਚਿਹਰਾ ਹਨਾ, ਉਹੀ ਐਕਟਿੰਗ, ਉਹੀ ਮਾਸੂਮ ਜਿਹਾ ਚਿਹਰਾ ਮੈਂ ਕਹਿ ਦੂੰਗਾ ਉਸ ਸਮੇਂ ਵਾਲਾ, ਹਨਾ?
ਦੇਖੋ, ਹੈ ਤਾਂ ਮੈਂ ਉਹੀ ਹਾਂ ਨਾ, ਹੁਣ ਮਾਸੂਮੀਅਤ ਹੈ ਨਹੀਂ ਹੈ ਮੈਨੂੰ ਨਹੀਂ ਪਤਾ, ਲੇਕਿਨ ਮਤਲਬ ਕਲਾ ਤਾਂ ਅੱਜ ਵੀ ਜਿਉਂਦੀ ਹੈ, ਉਹ ਤਾਂ ਮਰਦੀ ਨਹੀਂ ਹੁੰਦੀ ਕਦੀ ਬੰਦੇ ਦੀ।
ਪਰ ਮੈਂ ਇੱਕ ਗੱਲ ਕਹਾਂਗਾ ਹਨਾ, ਜੇ ਚਲੋ ਇੰਟਰਵਿਊ ਤੁਹਾਡੀ ਚੱਲ ਰਹੀਆਂ ਨੇ ਹਨਾ ਕਾਫੀ, ਤੇ ਬੱਬੂ ਭਾਈ ਦੀ ਫੇਰ ਫਿਲਮ ਆ ਰਹੀ ਹੈ ਇੱਕ ਹੁਣ, Hashar 2 ਆ ਰਹੀ ਹੈ, ਕੀ ਲੱਗਦਾ ਆ ਇੰਟਰਵਿਊ ਰਾਹੀਂ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕਿਉਂਕਿ ਮੈਂ ਸਿੱਧੇ ਤੌਰ ਤੇ ਇਹੀ ਗੱਲ ਕਹੂੰਗਾ, ਤੁਸੀਂ ਕਹੋ ਜ਼ਰੂਰ ਹਨਾ, ਕੀ ਕਹੋਗੇ?
ਦੇਖੋ ਬਾਈ ਜੀ, ਪਤਾ ਕੀ ਹੁੰਦਾ ਹੈ, ਹਰ ਕਿਸੇ ਦਾ ਹਰ ਚੀਜ਼ 'ਚ ਪੈਸਾ ਲੱਗਦਾ ਹੈ। ਮੈਂ Hashar 2 ਹੈ, ਅਗਰ Hashar 2 'ਚ ਮੇਰੀ ਡਿਮਾਂਡ ਹੋਏਗੀ, ਮੈਨੂੰ ਕਹਿਣ ਦੀ ਵੀ ਲੋੜ ਨਹੀਂ ਹੈ ਬਾਈ ਜੀ, ਮੈਨੂੰ ਕਾਲ ਆ ਜਾਏਗੀ।
ਬਿਲਕੁਲ।
ਅਗਰ ਉਸ 'ਚ ਕਾਕਾ ਦੁਬਾਰਾ ਚਾਹੀਦਾ ਤਾਂ ਉਹ ਕਾਲ ਆ ਜਾਏਗੀ। ਬਾਕੀ ਹੁਣ Hashar 2 ਦਾ ਕੰਸੈਪਟ ਕੀ ਹੋਊਗਾ, ਉਹ ਕਿਸ ਸਟੋਰੀ ਲਾਈਨ ਤੇ ਬਣ ਰਹੀ ਹੈ, ਉਹਦੇ 'ਚ ਧੱਕੇ ਨਾਲ ਕਾਕਾ ਨਹੀਂ ਵਾੜਿਆ ਜਾ ਸਕਦਾ। ਮੈਂ ਅਗਰ ਮੀਡੀਆ ਰਾਹੀਂ ਮੈਂ ਬੋਲਦਾ, ਉਹਦਾ ਕੋਈ ਫਾਇਦਾ ਨਹੀਂ ਹੈ। ਉਹਨਾਂ ਨੇ ਕਰੋੜਾਂ ਰੁਪਇਆ ਲਗਾਉਣਾ ਹੈ, ਕਿਸੇ ਦਾ ਕਰੋੜਾਂ ਦਾ ਨੁਕਸਾਨ ਕਰਵਾਵਾਂ, ਉਸ ਚੀਜ਼ ਦਾ ਨਹੀਂ। ਹਾਂ, ਹੋ ਸਕਦਾ ਹੈ ਕਿ ਕਾਕੇ ਦੀ ਜਗ੍ਹਾ ਕੁਝ ਹੋਰ ਕਰੈਕਟਰ ਨਿਕਲਦਾ ਹੈ ਜਾਂ ਕੁਛ ਹੈ, ਤਾਂ ਜ਼ਰੂਰ ਅਗਰ ਮੇਰੇ ਲਾਇਕ ਕੋਈ ਕਰੈਕਟਰ ਨਿਕਲੇ ਤਾਂ ਮੈਨੂੰ ਯਾਦ ਕੀਤਾ ਜਾਵੇ, ਇਹ ਕਹਿ ਸਕਦਾ। ਬਾਕੀ ਮਤਲਬ, ਬਾਕੀ ਉਹਨਾਂ ਦੀ ਮਰਜ਼ੀ ਹੈ ਕਿ ਇੱਕ ਸਕ੍ਰਿਪਟ, ਇੱਕ ਸਟੋਰੀ ਲਾਈਨ, ਉਸ ਦੇ ਵਿੱਚ ਅਗਰ ਭਾਜੀ ਕੋਈ ਵੀ ਸੀਨ ਹੁੰਦਾ ਨਾ, ਤਾਂ ਉਸ ਸੀਨ ਦੀ ਡਿਮਾਂਡ ਹੁੰਦੀ ਹੈ। ਅਗਰ Hashar ਵਿੱਚ ਕਾਕਾ ਸੀਗਾ ਤੇ ਉਹ ਕਾਕੇ ਦੀ ਡਿਮਾਂਡ ਸੀਗੀ। ਉਸ ਕਰੈਕਟਰ ਨੂੰ, ਉਹ ਬਹੁਤ ਛੋਟਾ, ਮੈਂ ਤੁਹਾਨੂੰ ਇਹ ਵੀ ਵਿਚਲੀ ਗੱਲ ਦੱਸਦਾ, ਬਹੁਤ ਛੋਟਾ ਕਰੈਕਟਰ ਸੀ ਕਾਕਾ, ਹਾਰਡਲੀ 2 ਜਾਂ 3 ਦਿਨ ਦਾ ਕਰੈਕਟਰ ਸੀਗਾ।
ਜੀ, ਜੀ, ਜੀ।
ਜਦੋਂ ਫਸਟ ਟੇਕ ਹੋਇਆ ਸੀਗਾ, ਜਦੋਂ ਮਹੂਰਤ ਸ਼ਾਟ ਸੀਗਾ, ਤੇ ਉਦੋਂ ਪਹਿਲਾ ਟੇਕ ਮੇਰੇ ਤੋਂ ਹੋਇਆ। ਉਹ ਡਾਇਰੈਕਟਰ ਸਾਹਿਬ ਦੀ ਨਜ਼ਰੀਆ ਸੀ, ਉਹਨਾਂ ਦੀ ਸੋਚ ਸੀ, ਉਹਨਾਂ ਨੂੰ ਕੀ ਦਿਖਿਆ, ਉਹਨਾਂ ਨੇ ਡੇਲੀ ਸੈੱਟ ਦੇ ਉੱਤੇ ਬੈਠ ਕੇ ਕਾਕੇ ਦੇ ਡਾਇਲੌਗਸ ਲਿਖੇ ਜਾਂਦੇ ਸੀ।
ਓਕੇ।
ਕੋਸਟਿਊਮ ਮੇਰੀ ਹਾਰਡਲੀ ਦੋ ਸੀਗੀਆਂ, ਜਿਹੜੀ ਮੁੜ ਕੇ ਕੰਟੀਨਿਊਟੀ ਵਿੱਚ 18, 20, 22 ਐਂ ਪਹੁੰਚ ਗਈਆਂ ਸੀ।
ਓਕੇ।
ਡੇਜ਼ ਮੇਰੇ ਦੋ ਜਾਂ ਤਿੰਨ ਸੀਗੇ, ਜਿਹੜੇ ਮੁੜ ਕੇ 22, 23 ਦਿਨ ਪਹੁੰਚ ਗਏ ਸੀਗੇ।
ਜੀ।
ਸੋ ਉਹ ਉਦੋਂ ਉਹਨਾਂ ਨੂੰ ਕੁਝ ਲੱਗਿਆ, ਉਹ ਕਰੈਕਟਰ ਵੱਡਾ ਹੋ ਗਿਆ, ਇੰਨਾ ਸਭ ਕੁਝ ਨਹੀਂ ਸੀ ਕਾਕੇ ਦੇ ਪ੍ਰਤੀ। ਉਸ ਤੋਂ ਬਾਅਦ ਅਗਰ ਤੁਸੀਂ ਮੂਵੀ ਦੇਖਦੇ ਹੋ ਤਾਂ ਉਹਦੇ 'ਚ ਜੋ ਬੱਬੂ ਭਾਈ ਦੀ ਅਟੈਚਮੈਂਟ ਬ੍ਰਦਰ ਨਾਲ ਦਿਖਾਈ ਹੈ, ਉਹ ਮੈਂ ਹੁਣ ਵੀ ਇੱਕ ਫਿਲਮ ਕੀਤੀ ਸੀ ਨਿਡਰ, ਮੁਕੇਸ਼ ਰਿਸ਼ੀ ਜੀ ਦੇ ਨਾਲ।
ਬਾਲੀਵੁੱਡ ਦੀ?
ਹਾਂਜੀ, ਬਾਲੀਵੁੱਡ ਦੇ, ਉਹਨਾਂ ਨੇ ਆਪਣੇ ਸਨ ਨੂੰ ਲਾਂਚ ਕੀਤਾ ਸੀ। ਉਹਦੇ ਵਿੱਚ ਵੀ ਮੈਂ ਸੇਮ ਐਜ਼ it is, ਮਤਲਬ ਥੋੜਾ ਜਿਹਾ ਉਹਦੇ ਤੋਂ ਹਟ ਕੇ ਮੈਂਟਲੀ ਰਿਟਾਰਡਡ ਦਾ ਹੀ ਕਰੈਕਟਰ ਕੀਤਾ ਸੀ। ਬਟ ਉਹਦੇ ਵਿੱਚ ਮੈਂ, ਇਹਦੇ 'ਚ ਮੇਰੀ ਡੈਥ ਵੀ ਦਿਖਾਈ ਸੀ ਨਿਡਰ 'ਚ।
ਅੱਛਾ, ਅੱਛਾ।
ਹਾਂ, ਲੇਕਿਨ ਉਹ ਐਜ਼ ਏ ਵਿਊਅਰ ਮੈਂ ਵੀ ਮੂਵੀ ਦੇਖੀ ਆ, ਉਹ ਅਟੈਚਮੈਂਟ ਨਹੀਂ ਦਿਖਾ ਪਾਏ। ਜੋ ਹਸ਼ਰ ਦੇ ਵਿੱਚ ਉਹ ਅਟੈਚਮੈਂਟ ਸੀ ਨਾ, ਜੋ ਉਦੋਂ ਕਾਕੇ ਨੂੰ ਕੁੱਟ ਪੈਂਦੀ ਸੀ, ਉਹ ਹੰਝੂ ਸੱਚੀ ਨਿਕਲਦੇ ਸੀਗੇ।
ਭਰਾਵਾਂ ਵਾਲਾ ਪਿਆਰ।
ਸੱਚੀ ਉਹ ਕਿਉਂਕਿ ਉਹ ਅਟੈਚਮੈਂਟ ਦਿਖਾਈ ਗਈ ਪ੍ਰੋਪਰ, ਡਾਇਰੈਕਟਰ ਵੱਲੋਂ ਪ੍ਰੋਪਰ ਮੈਂਸ਼ਨ ਹੋਈ ਸੀ ਉਹ ਅਟੈਚਮੈਂਟ। ਤੇ ਉਹ ਮਤਲਬ ਉਹ ਵੀ ਸਭ ਚੀਜ਼ਾਂ ਨੂੰ ਪੇਸ਼ਕਸ਼ ਕਰਨਾ, ਮਤਲਬ ਇੱਕ ਸਕਰੀਨ ਦੇ ਉੱਤੇ, ਫਿਰ ਉਸ ਦੇ ਨਾਲ ਭਾਵ ਜੋੜਨੇ ਬੰਦਿਆਂ ਦੇ, ਆਡੀਅੰਸ ਦੇ, ਉਹ ਬੜੀ ਵੱਡੀ ਚੀਜ਼ਾਂ ਹੁੰਦੀਆਂ।
ਕਾਕਾ ਇੱਕ ਛਾਪ ਛੱਡ ਕੇ ਗਿਆ ਉਸ ਟਾਈਮ, ਮੈਨੂੰ ਲੱਗਦਾ।
ਮੈਂ ਮੰਨਦਾ ਜੀ ਉਸ ਚੀਜ਼ ਨੂੰ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸ਼ੂਟਿੰਗ ਤੋਂ ਬਾਅਦ ਬਾਈ ਜੀ ਨਾਲ ਜਦੋਂ ਹਸ਼ਰ ਹੋਈ ਸੀ, ਬਾਈ ਜੀ ਨਾਲ ਗੱਲਬਾਤ ਹੋ ਰਹੀ ਸੀ ਇੱਕ ਦਿਨ, ਤੇ ਬਾਈ ਜੀ ਕਹਿੰਦੇ ਵੀ, ਮੈਂ ਪੁੱਛਿਆ, "ਬਾਈ ਜੀ ਕੀ ਹਾਲ ਹੈ?" ਕਹਿੰਦੇ, "ਠੀਕ ਹੈ।" ਤੇ ਮੈਂ ਕਿਹਾ, "ਹੋਰ?" ਮਤਲਬ ਨੋਰਮਲ, ਮੈਂ ਛੋਟਾ ਤਾਂ ਹੁੰਦਾ ਸੀ ਉਦੋਂ।
ਬਿਲਕੁਲ।
ਤੇ ਬਾਈ ਜੀ ਮੈਨੂੰ ਹੱਸ ਕੇ ਅੱਗੋਂ ਕਹਿੰਦੇ, "ਤੇਰੀ ਫਿਲਮ ਦੇਖੀ ਸੀਗੀ।" ਤੇ ਮੈਂ ਕਿਹਾ, ਮਤਲਬ ਮੈਂ ਇੱਕ ਤਾਂ ਫਿਲਮ ਕੀਤੀ ਸੀ, ਮੈਂ ਕਿਹਾ, "ਮੇਰੀ ਕਿਹੜੀ ਫਿਲਮ ਦੇਖੀ ਸੀ ਬਾਈ ਜੀ?" ਕਹਿੰਦੇ, "ਹਸ਼ਰ।" ਮੈਂ ਕਿਹਾ, "ਬਾਈ ਜੀ, ਉਹ ਤਾਂ ਤੁਹਾਡੀ ਹੈ।" ਕਹਿੰਦੇ, "ਮੇਰੀ ਕਾਹਦੀ ਸਾਲਾ, ਤੇਰੀ ਹੋਈ ਹੈ।"
ਅੱਛਾ, ਹੀ ਬੋਲੇ।
ਮਤਲਬ ਹਾਂ, ਉਹਨਾਂ ਦਾ ਵੀ ਮਤਲਬ ਉਹ ਸੱਚੀ ਚ ਵਾਕਈ ਮੈਂ ਸੰਤੁਸ਼ਟ, ਮਤਲਬ ਉਸ ਚ ਬਹੁਤ ਵਧੀਆ ਕਰੈਕਟਰ, ਬਹੁਤ ਲੌਂਗ ਕਰੈਕਟਰ ਸੀ, ਬਹੁਤ ਅੱਛਾ ਕਰੈਕਟਰ ਸੀਗਾ। ਤੇ ਉਹ ਬਾਈ ਜੀ ਦਾ ਹੀ ਸੀਗਾ ਵੀ ਉਹਨਾਂ ਨੇ ਇੰਨੀ ਮਤਲਬ ਵੱਡੀ ਲੀਡ ਤੇ ਮੈਨੂੰ ਇੰਨਾ ਹਰ ਕਰੈਕਟਰ ਨਾਲੋਂ ਵੱਧ ਇੰਪੋਰਟੈਂਸ ਦਿੱਤੀ ਸੀਗੀ ਉਸ 'ਚ। ਤੇ ਇਸ ਕਰਕੇ ਮੈਂ ਮੁੜ ਕੇ ਹੋਰ ਅਗਰ ਰੌਲਾ ਪੈ ਗਿਆ ਰਵਿੰਦਰ ਬਾਈ ਜੀ ਨਾਲ ਕੀਤੀ, ਤਾਂ ਉਹਦੇ 'ਚ ਵੀ ਮੈਨੂੰ ਵਧੀਆ ਕਰੈਕਟਰ ਸੀਗਾ, ਜਾਂ ਹੋਰ ਮਾਈ ਸੈਲਫ ਘੈਂਟ ਸੀ ਜਾਂ ਪਟਿਆਲਾ ਡ੍ਰੀਮ ਸੀ। ਮਤਲਬ ਮੈਂ ਜਿੰਨੀ ਫਿਲਮਾਂ ਅਗਰ ਕੀਤੀਆਂ ਦੇਖਾਂ ਤੇ ਮੈਨੂੰ ਬੜੇ ਅੱਛੇ ਕਰੈਕਟਰਸ ਮਿਲੇ ਆ, ਪ੍ਰੋਪਰ ਨਿਭਾਉਣ ਵਾਲੇ ਕਰੈਕਟਰ ਮਿਲੇ ਆ। ਤੇ ਇਸ ਕਰਕੇ ਮੈਨੂੰ ਤਾਂ ਹੀ ਤਾਂ ਕਿਸੇ ਇੰਡਸਟਰੀ ਦੇ ਨਾਲ ਜਾਂ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਥੋੜੀ ਹੈ। ਉਹ ਆਪਣਾ ਕੰਮ ਕਰ ਰਹੇ ਵਧੀਆ, ਮੇਰੇ ਭਰਾ ਹੈ ਸਾਰੇ। ਮਤਲਬ ਜੋ ਜਿਹੜਾ ਚੜ੍ਹਦਾ ਪਿਆ ਜਾਂ ਜੋ ਅੱਗੇ ਵੱਧ ਰਿਹਾ ਤੇ ਸਾਰਿਆਂ ਨਾਲ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਨੂੰ ਦੇਖੋ, ਮੈਂ ਜਦੋਂ ਫਸਟ ਟਾਈਮ ਕੰਮ ਕੀਤਾ ਸੀ ਨਾ ਜੀ, ਮੇਰੇ 'ਚ ਈਰਖਾ, ਸੜਨ ਵਾਲੀ ਭਾਵਨਾ ਸ਼ੁਰੂ ਤੋਂ ਹੀ ਨਹੀਂ ਸੀਗੀ। ਮੈਂ ਤਾਂ ਇਹਨਾਂ ਨੂੰ ਦੇਖ ਦੇਖ ਤਾਂ ਵੱਡਾ ਹੋਇਆ। ਇਹਨਾਂ ਨੂੰ ਦੇਖ ਦੇਖ ਇੰਸਪੀਰੇਸ਼ਨ ਮੈਨੂੰ ਮਿਲਦੀ ਸੀਗੀ ਯਾਰ, ਘੁੱਗੀ ਭਾਜੀ ਨੂੰ, ਹਨਾ, ਮੈਂ ਬੀਨੂ ਭਾਜੀ ਨਾਲ ਸੌਂਗ ਕੀਤਾ ਸੀਗਾ।
ਅੱਛਾ।
ਹਾਂਜੀ, ਮਤਲਬ ਸਟਾਰਟਿੰਗ ਹੀ ਮੇਰੀ ਬੜੀ ਵਧੀਆ ਹੋਈ ਹੈ। ਮਤਲਬ ਸ਼ੁਰੂ ਵਿੱਚ ਹੀ ਮੈਂ ਯੋਗਰਾਜ ਭਾਜੀ ਦੇ ਨਾਲ, ਨਿਰਮਲ ਰਿਸ਼ੀ ਮੈਮ ਦੇ ਨਾਲ, ਬੀਨੂ ਢਿੱਲੋਂ ਭਾਜੀ ਦੇ ਨਾਲ ਤੇ ਆਪਣਾ ਗੁਰਪ੍ਰੀਤ ਘੁੱਗੀ ਭਾਜੀ ਦੇ ਨਾਲ, ਭੱਲਾ ਜੀ ਨਾਲ, ਸ਼ਰਮਾ ਜੀ ਨਾਲ, ਸਰਦਾਰ ਸੋਹੀ ਸਾਹਿਬ ਨਾਲ। ਸਰਦਾਰ ਸੋਹੀ ਸਾਹਿਬ ਨਾਲ ਤਾਂ ਪਤਾ ਨਹੀਂ ਮੈਂ ਕਿਹਾ ਸ਼ਾਇਦ ਮੈਂ ਕਿੰਨੀ ਫਿਲਮਾਂ ਕੀਤੀਆਂ। ਰਵਿੰਦਰ ਗਰੇਵਾਲ ਭਾਈ ਨਾਲ, ਫਿਰ ਆਪਣਾ ਸੁਰਜੀਤ ਖਾਨ ਭਾਈ ਨਾਲ, ਹਰਜੀਤ ਹਰਮਨ ਭਾਈ ਨਾਲ, ਮਿਸ ਪੂਜਾ ਦੇ ਨਾਲ, Babbu Maan ਭਾਈ ਦੇ ਨਾਲ ਤੇ ਨਿੱਕੂ ਭਾਈ ਦੇ ਨਾਲ। ਇੰਡਸਟਰੀ ਸ਼ਾਇਦ ਕੋਈ ਹੋਏਗਾ ਜਿਹਦੇ ਨਾਲ ਮੈਂ ਨਹੀਂ ਕੰਮ ਕੀਤਾ। ਤੇ ਬੜਾ ਵਧੀਆ, ਮਤਲਬ
ਕੋਈ ਗੁੱਸਾ ਗਿਲਾ ਨਹੀਂ ਹੈਗਾ ਇੰਡਸਟਰੀ ਨਾਲ?
ਨਹੀਂ, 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 ਉਹਨਾਂ ਨਾਲ ਕਾਹਦਾ ਗੁੱਸਾ ਗਿਲਾ? ਨਹੀਂ, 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 ਕੋਈ। ਮੈਂ ਫਿਰ ਤੁਹਾਨੂੰ ਕਹਿਣਾ, ਇਹ ਸਟੋਰੀ ਜਾਂ ਸਕ੍ਰਿਪਟ ਦੀ ਡਿਮਾਂਡ ਹੁੰਦੀ ਹੈ, ਠੀਕ ਹੈ ਜੀ। ਔਰ ਨਵੇਂ ਚਿਹਰੇ ਆਏ ਹੈ, ਉਹਨਾਂ ਨੂੰ ਵੀ ਮੌਕਾ ਜ਼ਰੂਰ ਮਿਲਣਾ ਚਾਹੀਦਾ ਹੈ। ਔਰ ਵਧੀਆ ਗੱਲ ਹੈ, ਆਪਾਂ ਇੱਕ ਬੰਦੇ ਨੂੰ ਲੈ ਕੇ ਜਾਂ ਚਾਰ ਬੰਦਿਆਂ ਨੂੰ ਲੈ ਕੇ ਹੀ ਚੱਲੀਏ, ਤੇ ਇਹ ਕੋਈ ਨਹੀਂ ਹੈ। ਬਾਕੀ ਫਿਰ ਮੈਂ ਕਹਿੰਦਾ ਮੇਬੀ ਸ਼ਾਇਦ ਕਿਤੇ ਭੁੱਲ ਗਏ, ਆਡੀਅੰਸ ਨਹੀਂ ਭੁੱਲੀ। ਇਹ ਜ਼ਰੂਰ ਹੈ, ਆਡੀਅੰਸ ਨਹੀਂ ਭੁੱਲੀ।
ਇਹ ਗੱਲ
ਅੱਜ ਵੀ ਅਗਰ ਮੈਂ ਕਿਸੇ ਮਾਰਕੀਟ 'ਚ ਜਾ ਕੇ ਕੁਝ ਗੱਲ ਕਰ ਰਿਹਾ ਹੁੰਦਾ ਤਾਂ ਲੋਕ ਐਂ ਕਹਿਣਗੇ, "Hashar film, ਹਾਂਜੀ ਹਾਂਜੀ, ਆਵਾਜ਼ ਤੋਂ ਪਛਾਣ ਲਿਆ ਤੁਹਾਡੀ।" ਜੇ ਬਾਈ ਫੇਸ ਨਹੀਂ ਪਛਾਣਿਆ ਤਾਂ ਆਵਾਜ਼ ਤੋਂ ਪਛਾਣ ਲਿਆ।
ਕਿਉਂਕਿ ਉਸ ਟਾਈਮ ਦਾੜ੍ਹੀ ਨਹੀਂ ਤੁਹਾਡੀ, ਇਸ ਟਾਈਮ ਹੁਣ ਦਾੜ੍ਹੀ ਹੈਗੀ, ਥੋੜ੍ਹਾ ਜਿਹਾ ਫਰਕ ਪੈ ਗਿਆ ਬਸ।
ਮਤਲਬ ਲੋਕਾਂ ਦਾ ਪਿਆਰ, ਅਗਰ ਮੈਂ ਗੱਲ ਕਰਾਂ ਵੀ 16 ਸਾਲ ਪਹਿਲੇ ਰਿਲੀਜ਼ ਹੋਈ ਫਿਲਮ, ਉਹ ਅੱਜ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ, ਮਾਈਂਡ ਦੇ ਵਿੱਚ ਹੈ। ਹੁਣ ਕਈ ਵਾਰ ਹਸੀ ਮਜ਼ਾਕ, ਹੱਸੀ ਵੀ ਆਉਂਦੀ, ਮਤਲਬ ਕਈ ਆ ਕੇ ਕਹਿਣਗੇ, ਮੈਂ ਨਾ ਉਦੋਂ ਬਾਈ ਜੀ ਸੱਤਵੀਂ ਅੱਠਵੀਂ 'ਚ ਸੀ, ਮੈਂ ਤੁਹਾਡੀ ਫਿਲਮ ਦੇਖੀ। ਉਹ ਮੈਂ ਕਿਹਾ, ਮੈਂ ਭਰਾਵਾ ਖੁਦ 10ਵੀਂ 'ਚ ਸੀ ਉਦੋਂ।
ਅੱਛਾ, 10ਵੀਂ ਸੀ।
ਵੀ ਮਤਲਬ ਉਹ ਐਂ ਫੀਲ ਕਰਾਉਂਦੇ ਵੀ ਸ਼ਾਇਦ ਮੈਂ ਬਹੁਤ ਬੜਾ ਹੋ ਗਿਆ, ਵੀ ਅਸੀਂ ਤਾਂ ਬੱਚੇ ਸੀਗੇ ਜਦੋਂ ਤੁਹਾਡੀ ਫਿਲਮ ਦੇਖੀ। ਮੈਂ ਕਿਹਾ, ਮੈਂ ਖੁਦ ਬੱਚਾ ਸੀ ਭਰਾਵਾ, ਮੈਂ ਵੀ 10ਵੀਂ 12ਵੀਂ 'ਚ ਹੀ ਸੀਗਾ, ਕੋਈ ਇੱਦਾਂ ਨਹੀਂ ਹੈ ਵੀ ਮੈਂ ਬਹੁਤ ਵੱਡਾ ਹੈਗਾ।
ਬਿਲਕੁਲ, ਮੈਂ ਉਹੀ ਕਹਿ ਰਿਹਾ, ਮੈਂ ਹੁਣ ਵੀ ਜਦੋਂ ਬਾਈ ਇੱਕ ਰੋਟੀ ਖਾਣ ਆਏ ਸੀਗੇ ਨਾ, ਬਾਈ ਨੇ ਸਪੈਸ਼ਲ ਕਿਹਾ ਵੀ ਮੈਂ ਤੁਹਾਡੀ ਵੀਡੀਓ ਦੇਖ ਕੇ ਆਇਆ ਹਨਾ, ਵੀ ਤੁਸੀਂ ਹਾਸ਼ਰ 'ਚ ਕੰਮ ਕਰਦੇ ਸੀਗੇ। ਫਿਰ ਕੀ ਮਨ ਦੇ ਵਿੱਚ ਕੀ ਆਉਂਦਾ, ਮਹਿਸੂਸ ਕੀ ਹੁੰਦਾ ਮਨ ਦੇ ਵਿੱਚ ਫਿਰ?
ਨਹੀਂ, ਕੁਛ ਨਹੀਂ ਮੈਨੂੰ। ਹੁਣ ਮੈਂ ਦੇਖੋ ਕੰਮ ਕਰ ਰਿਹਾ ਤੇ ਕੋਈ ਮਤਲਬ ਸੰਗ ਸ਼ਰਮ ਤਾਂ ਦੇਖੋ ਸਾਈਡ ਤੇ ਹੀ ਹੈ, ਕੋਈ ਉਹ ਨਹੀਂ ਹੈ। ਹਾਂ, ਇੱਕ ਵਾਰ ਪਰਦਾ ਚੱਕਿਆ ਜਾਂਦਾ, ਇੱਕ ਵਾਰ ਚੱਕਿਆ ਜਾਂਦਾ, ਕੋਈ ਨਹੀਂ। ਕੰਮ ਕਰ ਰਿਹਾ, ਮਿਹਨਤ ਕਰ ਰਿਹਾ, ਲੋਕ ਖਾਂਦੇ ਆ। ਮੈਂ ਇੱਕੋ ਗੱਲ ਕਹਿੰਦਾ ਬਾਈ ਜੀ ਵੀ ਮੇਰੇ ਕਰਕੇ ਨਾ ਆਇਓ ਵੀ ਕਿਤੇ ਕਾਕਾ ਵੇਚ ਰਿਹਾ ਤੇ ਉਹਦੇ ਕੋਲ ਜਾ ਕੇ ਖਾਣੇ ਆ, ਵੀ ਜੇ ਵਧੀਆ ਲੱਗਦਾ ਨਾ ਤਾਂ ਦੁਬਾਰਾ ਆਇਓ।
ਬਿਲਕੁਲ।
ਜੇ ਟੇਸਟੀ ਲੱਗਦਾ। ਅਦਰਵਾਈਜ਼ ਮੈਂ ਦੇਖੋ ਬਾਈ ਜੀ ਇੱਥੇ ਖਾਣਾ ਖਵਾਉਣਾ ਨਾ, ਅਗਰ ਮੇਰੀ ਪਹਿਲੀ ਵਰਡਿੰਗ ਹੁੰਦੀ ਹੈ ਵੀ ਮੈਂ ਪੈਸੇ ਖਵਾਉਣ ਦੇ ਲੈਣੇ ਆ। ਮੈਂ ਥਾਲੀ ਲਾ ਕੇ ਦਿੱਤੀ, ਤੁਹਾਨੂੰ ਟੇਸਟੀ ਨਹੀਂ ਲੱਗਿਆ, ਥਾਲੀ ਛੱਡ ਦਿਓ, ਪੈਸਾ ਨਹੀਂ।
ਅੱਛਾ, ਇਹ ਵੀ ਗੱਲ ਹੈ।
ਥਾਲੀ ਛੱਡ ਦਿਓ, ਕੋਈ ਪੈਸਾ ਨਹੀਂ। ਮੈਂ ਪੈਸੇ ਕਾਹਦੇ ਲੈਣੇ ਆ? ਮੈਂ ਥਾਲੀ ਲਗਾਉਣ ਦੇ ਥੋੜ੍ਹੀ ਲੈਣੇ ਆ।
ਸਹੀ ਗੱਲ ਹੈ।
ਮੈਂ ਤਾਂ ਤੁਹਾਨੂੰ ਖਵਾਉਣ ਦੇ ਲੈਣੇ ਆ।
ਖਵਾਉਣ ਦੇ।
ਤੁਸੀਂ ਖਾ ਲਿਆ, ਮੈਨੂੰ ਪੇਮੈਂਟ ਕਰ ਦਿਓ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਛੱਡ ਦਿਓ, ਉਹਦੇ ਲਈ ਮਾਫੀ ਹੈ ਅਗਰ ਤੁਹਾਡੇ ਲਈ ਕੋਈ ਟੇਸਟ 'ਚ ਕਮੀ ਹੈ। ਬਾਕੀ ਹਜੇ ਤੱਕ ਤਾਂ ਇੱਦਾਂ ਦਾ ਕਦੀ ਮੈਨੂੰ ਆਇਆ ਨਹੀਂ।
Hashar film 'ਚ ਮਨਿੰਦਰ ਦਾ ਦਿਲ ਉਹ ਸਾਫ਼ ਸੀਗਾ, ਅੱਜ ਵੀ ਉਹੀ ਦਿਲ ਸਾਫ਼ ਹੈ?
ਭਾਜੀ, ਦਿਲ ਤਾਂ ਮੈਂ ਤੁਹਾਨੂੰ ਸੱਚੀ ਦੱਸਾਂ, ਦਿਲ ਮੇਰਾ ਸੱਚੀ ਸਾਫ਼ ਹੈ। ਮੇਰੇ ਮਨ 'ਚ ਕਿਸੇ ਲਈ ਕੋਈ ਈਰਖਾ, ਵੈਰ, ਵਿਰੋਧ ਕੁਛ ਨਹੀਂ ਹੈਗਾ। ਮੈਂ ਤਾਂ ਬਾਬੇ ਨਾਨਕ ਦੇ ਹੁਕਮ 'ਚ ਚੱਲਣ ਵਾਲਾ ਬੰਦਾ, ਮੰਨਣ ਵਾਲਾ। ਉਹਦਾ ਭਾਣਾ ਸੀਗਾ, ਫਿਲਮਾਂ ਕਰ ਲਈਆਂ, ਉਹਦਾ ਭਾਣਾ ਸੀਗਾ ਤਾਂ ਇਹ ਕਰ ਰਿਹਾ। ਉਹਨੇ ਮੇਰੇ ਅੱਗੇ ਅੱਗੇ ਕੀ ਲਿਖਿਆ, ਇਹ ਮਾਲਕ ਹੀ ਜਾਣਦਾ।
ਸਹੀ ਗੱਲ ਹੈ। ਪਰ ਕਾਕਾ ਹੈ, ਚਲੋ ਮਨਿੰਦਰ ਕਹਿ ਦਿੰਦੇ ਆ ਨਾ, ਮਨਿੰਦਰ ਅੱਜ ਵੀ ਤਿਆਰ ਹੈ, ਜੇਕਰ ਕੋਈ ਵੀ ਇੰਡਸਟਰੀ 'ਚੋਂ ਆਉਂਦਾ ਆ ਹਨਾ, ਕਿ ਭਾਈ ਨਰਿੰਦਰ ਆ ਜਾ ਹਨਾ, ਵੀ ਆਪਾਂ ਫਿਲਮ ਕਰਨੀ ਆ।
ਹਾਂਜੀ, ਬਿਲਕੁਲ, ਬਿਲਕੁਲ ਜੀ, ਜ਼ਰੂਰ ਜਾਵਾਂਗਾ। ਜ਼ਰੂਰ ਜਾਵਾਂਗਾ।
ਜਾਓਗੇ ਫਿਰ, ਹੈਂ?
ਜਾਊਂਗਾ ਜੀ। ਬਾਕੀ ਰਹੀ ਗੱਲ ਵੀ ਐਕਟਿੰਗ ਦਾ ਜੋ ਕੀੜਾ ਹੁੰਦਾ, ਉਹ ਨਹੀਂ ਕਦੀ ਮਰਦਾ ਹੁੰਦਾ। ਇਹ ਅਸੀਂ ਕਈ ਵਾਰ ਹੱਸਦੇ ਵੀ ਹੁੰਦੇ ਹਾਂ ਆਰਟਿਸਟ ਬੈਠੇ ਵੀ ਇਹ ਪਤਾ ਨਹੀਂ ਕਿਹੜੇ ਪਲਾਸਟਿਕ ਦਾ ਹੁੰਦਾ ਕਿ ਕਿਹੜਾ ਹੁੰਦਾ ਵੀ ਇਹ ਨਾ ਇਹਨੂੰ ਜਰ ਲੱਗਦੀ ਹੈ, ਨਾ ਇਹ ਮਰਦਾ ਹੈ, ਨਾ ਸੜਦਾ ਹੈ, ਇਹ ਜਿਉਂਦਾ ਹੀ ਰਹਿੰਦਾ।
ਸਹੀ ਗੱਲ ਹੈ।
ਇਹ ਜਿਉਂਦਾ ਹੀ ਰਹਿੰਦਾ ਬਾਈ ਜੀ।
ਬਿਲਕੁਲ।
ਹਾਂ।
ਤੇ ਬਾਈ ਜੀ, ਜੇ ਮੈਂ ਹੁਣ ਗੱਲ ਕਰਾਂ, ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫਿਰ?
ਇੱਥੇ ਬਾਈ ਜੀ ਮੈਨੂੰ ਕੰਟੀਨਿਊ ਇਸ ਟਾਈਮ ਹੋ ਗਏ ਇੱਥੇ ਤਕਰੀਬਨ 2 ਸਾਲ।
2 ਸਾਲ ਹੋ ਚੁੱਕੇ।
ਹਾਂਜੀ, ਮੈਨੂੰ ਐਕਚੁਅਲੀ 2 ਸਾਲ ਪਹਿਲੇ ਪੈਰਾਲਾਈਜ਼ ਹੋ ਗਿਆ ਸੀ।
ਓਕੇ।
ਹਾਂਜੀ, ਮੇਰਾ ਰਾਈਟ ਸਾਈਡ ਟੋਟਲੀ ਡੈੱਡ ਹੋ ਗਈ ਸੀਗੀ। ਤੇ ਬਸ ਥੋੜੀ ਉਹੀ ਟੈਨਸ਼ਨਸ ਦੀ ਵਜ੍ਹਾ ਤੋਂ ਵੀ ਕੰਮਕਾਰ ਨਹੀਂ ਸੀ, ਇਹ ਉਹ ਕੁਝ ਐਕਚੁਅਲ ਦੇ ਵਿੱਚ ਇਹ ਇੱਥੇ ਇਹ ਸਭ ਵੀ ਨਾ ਕਰਨਾ ਪੈਂਦਾ। ਮੇਰਾ ਵਧੀਆ ਚੱਲ ਰਿਹਾ ਸੀ ਸਾਰਾ ਸਿਸਟਮ। ਸਟੂਡੀਓ ਸੀਗਾ ਮੇਰਾ, ਮੈਨੂੰ ਅੱਛੀ ਇਨਕਮ ਸੀ ਉੱਥੋਂ, ਕੁਝ ਪੈਸਾ ਇਨਵੈਸਟ ਕੀਤਾ ਹੋਇਆ ਸੀ, ਕੁਝ ਫਾਈਨੈਂਸ 'ਚ, ਕੁਝ ਸ਼ੇਅਰ ਮਾਰਕੀਟ। ਉਹ ਓਵਰਆਲ ਮੈਨੂੰ ਘਾਟਾ ਬਹੁਤ ਪੈ ਗਿਆ। ਕੁਝ ਪੈਸੇ ਮਰ ਗਏ, ਕੁਝ ਸ਼ੇਅਰ ਮਾਰਕੀਟ ਡੁੱਬ ਗਏ ਤੇ ਕੁਝ ਸਟੂਡੀਓ ਮੈਨੂੰ ਖਾਲੀ ਕਰਨਾ ਪੈ ਗਿਆ ਕਿ ਰੈਂਟ ਤੇ ਸੀਗਾ। ਤੇ ਇਸ ਤਰ੍ਹਾਂ ਮਤਲਬ, ਔਰ ਇਹ ਵੀ ਨਹੀਂ ਕਿ ਇੱਕ ਸਾਲ ਬਾਅਦ ਚੀਜ਼ ਹੋਈ, 2 ਸਾਲ ਬਾਅਦ, ਇਹ ਸਡਨਲੀ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਗਈਆਂ। ਸਡਨਲੀ ਇਕੱਠਾ ਘੇਰਾ ਪੈ ਗਿਆ ਇੱਕਦਮ।
ਅੱਛਾ, ਇੱਕਦਮ ਘੇਰਾ ਪੈ ਗਿਆ।
ਹਾਂ, ਕੁਝ ਮੇਰੇ ਕੋਲ ਇਨਵੈਸਟਮੈਂਟ, ਅੱਛੀ ਖਾਸੀ ਇਨਵੈਸਟਮੈਂਟ ਸੀਗੀ ਮੇਰੇ ਕੋਲ, ਉਹ ਸਾਰੀ ਹੌਲੀ ਹੌਲੀ ਪਤਾ ਹੀ ਨਹੀਂ ਲੱਗਿਆ ਜਿਵੇਂ ਬੂੰਦ ਬੂੰਦ ਕਰਕੇ ਕਦੋਂ ਨਿਬੜ ਗਈ। ਤੇ ਮੈਨੂੰ ਹਾਲਾਂਕਿ ਘਰ ਵੀ ਵੇਚਣਾ ਪਿਆ ਸੀਗਾ।
ਅੱਛਾ।
ਖਰੜ 'ਚ ਮੇਰੇ ਕੋਲ ਕੋਠੀ ਸੀਗੀ।
ਓਕੇ।
ਮੈਨੂੰ ਉਹ ਵੀ ਸੇਲ ਆਊਟ ਕਰਨੀ ਪਈ। ਤੇ ਫਿਰ ਉਹੀ ਗੱਲ ਹੈ ਨਾ ਭਾਜੀ, ਕਦ ਤੱਕ ਮਤਲਬ ਆਪਾਂ ਚੀਜ਼ਾਂ ਵੇਚ-ਵੇਚ ਕੇ ਜਾਂ ਕਰਜ਼ੇ ਚੱਕ ਕੇ ਗੁਜ਼ਾਰਾ ਨਹੀਂ ਕਰ ਸਕਦੇ।
ਸਹੀ ਗੱਲ ਆ।
ਮਿਹਨਤ ਤਾਂ ਕਰਨੀ ਪਏਗੀ।
ਫਿਰ ਮਨਿੰਦਰ ਨੂੰ ਸੋਚਿਆ ਭਾਈ ਵੀ ਇੱਧਰ ਨੂੰ ਚੱਲੀਏ ਹੁਣ, ਵੀ ਮਿਹਨਤ ਤਾਂ ਕਰਨੀ ਪੈਣੀ ਹੈ ਫਿਰ।
ਬਸ ਉਹੀ ਗੱਲ ਆ ਬਾਈ ਜੀ, ਹੁਣ ਵੱਡੀ ਇਨਵੈਸਟਮੈਂਟ ਜੋਗੇ ਪੈਸੇ ਨਹੀਂ ਸੀ ਕਿ ਕੁਝ ਵੱਡਾ ਬਿਜ਼ਨਸ ਕਰ ਲੈਂਦਾ, ਕੋਈ ਪ੍ਰੋਪਰਟੀ ਡੀਲਿੰਗ ਦਾ ਜਾਂ ਕੁਝ ਵੀ। ਬਸ ਜਿੰਨੇ ਕੁ ਜੋਗਾ ਸੀਗਾ, ਉਨੇ ਜੋਗਾ ਕਰ ਲਿਆ।
ਤੇ ਅੱਜ ਖੁਸ਼ ਹੋ ਅੱਜ ਹੁਣ?
ਮੈਂ ਖੁਸ਼ ਹਾਂ ਬਾਈ ਜੀ, ਮੈਂ ਖੁਸ਼ ਹਾਂ। ਮੈਂ ਜ਼ਿੰਦਗੀ ਤੋਂ ਕਦੀ ਨਿਰਾਸ਼ ਨਹੀਂ ਹੁੰਦਾ। ਜ਼ਿੰਦਗੀ ਸਿਖਾਉਂਦੀ ਹੈ। ਮੈਂ ਅਕਸਰ ਕਹਿੰਦਾ ਕਿ ਮੈਂ ਬਹੁਤ ਘੱਟ ਉਮਰ ਦੇ ਵਿੱਚ ਬਹੁਤ ਚੀਜ਼ਾਂ, ਬਹੁਤ ਜ਼ਿਆਦਾ ਚੀਜ਼ਾਂ ਦੇ ਐਕਸਪੀਰੀਅੰਸ ਕਰ ਲਏ, ਬਹੁਤ ਜ਼ਿਆਦਾ। ਮਤਲਬ ਅੱਜ ਸਮਝ ਆਉਂਦੀ ਵੀ ਲੋਕ ਕਹਿੰਦੇ ਨਾ ਵੀ ਇਹ ਵਾਲ ਐਂ ਨਹੀਂ ਚਿੱਟੇ ਹੋਏ, ਇਹ ਵਾਕਈ ਸੱਚੀ ਸਮਝ ਆਉਂਦੀ ਵੀ ਇਹ ਐਂ ਨਹੀਂ ਚਿੱਟੇ ਹੋਏ।
ਐਂ ਨਹੀਂ ਚਿੱਟੇ ਹੋਏ, ਸਹੀ ਗੱਲ ਆ।
ਤੇ ਮਤਲਬ ਹੁਣ ਕਿਸੇ ਨੂੰ ਗਿਆਨ ਦੇਣਾ ਹੋਵੇ, ਉਨੇ ਜੋਗੇ ਵੀ ਹੋ ਗਏ ਆ ਕਿ ਬਾਈ ਆਹ ਗਲਤ ਆ, ਸਹੀ ਹੈ।
ਸਮਾਂ ਅਜਿਹਾ ਕਰਾ ਦਿੰਦਾ ਸਾਰਾ ਕੁਝ, ਮੈਂ ਕਹਿੰਦਾ।
ਸਮਾਂ ਸਭ ਕੁਝ ਕਰਾ ਦਿੰਦਾ ਜੀ। ਸਮਾਂ ਦੇਖੋ, ਉਮਰਾਂ ਹੁੰਦੀਆਂ, ਠੋਕਰਾਂ ਲੱਗ ਕੇ ਸਮਝ ਆਉਂਦੀਆਂ।
ਬਿਲਕੁਲ।
ਕਈ ਗਲਤੀਆਂ ਵੀ ਸਮਝ ਆਉਂਦੀਆਂ ਆਪਣੀਆਂ ਤੇ ਕਈ ਕਮੀਆਂ ਵੀ ਸਮਝ ਆਉਂਦੀਆਂ। ਤੇ ਅੱਜ ਰਿਅਲਾਈਜ਼ ਹੁੰਦਾ, ਮਤਲਬ ਅੱਜ ਇਹ ਫੀਲ ਹੁੰਦਾ ਕਿ ਜ਼ਿੰਦਗੀ ਦੁਬਾਰਾ ਮੌਕਾ ਦੇਵੇ ਤੇ ਫਿਰ ਸੰਭਾਲ ਸਕਦੇ ਹਾਂ।
ਵੀ ਫੇਰ ਸੰਭਾਲ ਸਕੋਗੇ ਹੁਣ।
ਬਸ।
ਚਲੋ, ਤੇ ਮਨਿੰਦਰ ਬਾਈ ਸਾਡੇ ਨਾਲ ਸੀ ਅੱਜ, ਹਨਾ। ਚਲੋ ਬਾਈ, ਹਨਾ, ਹੌਸਲਾ ਚਲੋ ਸਾਡਾ ਵੀ ਤੁਹਾਡੇ ਨਾਲ ਹੈ, ਡੋਲਣਾ ਨਹੀਂ ਹੈਗਾ, ਹਨਾ। ਰੱਬ ਤਰੱਕੀਆਂ ਕਰੂੰਗਾ, ਹੋਰ ਜ਼ਿਆਦਾ ਤਰੱਕੀਆਂ ਕਰੂੰਗਾ, ਕਿਉਂਕਿ ਤੁਸੀਂ ਅੱਜ, ਮੈਂ ਕਹਿੰਦਾ, ਕਿੱਥੇ ਤੋਂ ਕਿੱਥੇ ਤੁਸੀਂ ਅੱਜ ਪਹੁੰਚੇ ਹੋ, ਹਨਾ। ਅੱਜ ਵੀ ਰੱਬ ਦੇ ਬਦੌਲਤ ਪਹੁੰਚੇ ਹੋ ਤੁਸੀਂ, ਹਨਾ। ਤੇ ਰੱਬ ਅੱਗੇ ਵੀ ਤੁਹਾਨੂੰ, ਹਨਾ, ਤੰਦਰੁਸਤੀ ਬਖਸ਼ੂਗਾ। ਡੋਲਣਾ ਨਹੀਂ ਹੈਗਾ ਬਾਈ।
ਨਹੀਂ, ਨਹੀਂ, ਨਹੀਂ। ਡੋਲਦਾ ਨਹੀਂ ਮੈਂ ਬਾਈ, ਡੋਲਦਾ ਨਹੀਂ।
ਟੈਨਸ਼ਨ ਕਿਉਂ ਆ ਗਏ ਫਿਰ? ਕੋਈ ਗੱਲ ਨਹੀਂ ਬਾਈ। ਬਾਈ ਸਾਡੇ ਨਾਲ ਅੱਜ ਮਨਿੰਦਰ ਵੈਲੀ ਸੀਗੇ। ਤੇ ਬਾਈ ਕੋਈ ਗੱਲ ਨਹੀਂ ਯਾਰ, ਨਾਲ ਆ ਤੁਹਾਡੇ, ਅਸੀਂ ਆ ਜਾਇਆ ਕਰੂੰਗੇ ਰੋਜ਼ ਬੈਠਣ ਵਾਸਤੇ।
ਨਾ, ਨਾ, ਜ਼ਰੂਰ।
ਹੋਰ ਤੇ ਬਾਈ ਸਟਾਲ ਲਾਉਂਦੇ ਨੇ। ਭਾਈ ਆਪਣਾ ਐਡਰੈਸ ਦੱਸ ਦਿਓ, ਕਿਉਂਕਿ ਐਡਰੈਸ ਕਈ ਵਾਰ ਕਹਿੰਦੇ ਕੋਈ ਪਤਾ ਨਹੀਂ ਹੁੰਦਾ, ਉਹ ਵੀ ਦੱਸ ਦਿਓ ਨਾਲ ਨਾਲ।
ਇਹ ਹੈਗਾ ਬਾਈ ਜੀ, ਫੇਸ 9, ਆਪੋਜ਼ਿਟ ਮੈਜੈਸਟਿਕ ਹੋਟਲ ਤੇ ਮੋਹਾਲੀ ਦੇ ਵਿੱਚ।
ਬਿਲਕੁਲ, ਤੁਸੀਂ ਵਿਜ਼ਿਟ ਕਰ ਸਕਦੇ ਹੋ ਭਾਈ ਆ ਕੇ, ਤੇ ਜਰੂਰ ਬਾਈ ਨੂੰ ਮਿਲ ਕੇ ਜਾਇਓ ਤੇ ਬਾਈ ਦਾ ਹੌਸਲਾ ਜਿਹੜਾ ਕਿ ਵਧਾ ਕੇ ਜਾਇਓ। ਤਾਂ ਅਗਲੀ ਇੱਕ ਹੋਰ ਸਟੋਰੀ ਦੇ ਨਾਲ ਨੂੰ ਰੂਬਰੂ ਕਰਾਵਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।